ਪਟਿਆਲਾ ਦੀ ਖੂਬਸੂਰਤ ਬਾਰਾਂਦਰੀ, ਜਿੱਥੇ ਲੋਕ ਸਵੇਰ ਸਵੇਰੇ ਸੈਰ ਕਰਨ ਆਉਂਦੇ ਆ, ਤਾਜ਼ੀ ਹਵਾ ਲੈਣ ਆਉਂਦੇ ਆ, ਪਰ ਉੱਥੇ ਦੀ ਸਫਾਈ ਦਾ ਹਾਲ ਦੇਖੋ। ਅੱਜ ਇਹ ਦਰਖਤ ਟੁੱਟੇ ਨੂੰ ਕਿੰਨੇ ਦਿਨ ਹੋ ਗਏ, ਕਿਸੇ ਨੇ ਵੀ ਇਹ ਰਸਤਾ ਸਾਫ਼ ਨਹੀਂ ਕੀਤਾ, ਨਾ ਕੋਈ ਸਫਾਈ, ਨਾ ਕੋਈ ਕੁਛ। ਜਿੱਥੇ ਕੋਈ ਟੁੱਟਾ ਹੈ, ਕਿਤੇ ਪੱਤੇ ਪਏ ਹੈ। ਇਹ ਬਾਰਾਂਦਰੀ ਦੀ ਸਫਾਈ ਨੂੰ ਦਿਖਾ ਰਹੇ ਆ ਜੀ ਵੀ ਕਿੱਦਾਂ ਬਾਰਾਂਦਰੀ ਦੀ ਸਫਾਈ। ਤੁਸੀਂ ਕੀ ਕਹਿਣਾ ਚਾਹੋਗੇ ਸਫਾਈ ਬਾਰੇ?
ਸਫਾਈ ਦੇਖੋ, ਜਿਹੜੇ ਇਹਨਾਂ ਨੇ ਬੰਦੇ ਰੱਖੇ ਹੋਏ ਨੇ, ਉਹ ਤਾਂ ਰੋਡ ਦੀ ਸਫਾਈ ਕਰਦੇ ਨੇ, ਅੰਦਰ ਅੰਦਰ ਹਾਲੇ ਇੱਕ ਦੋ ਕਰਮਚਾਰੀਆਂ ਦੀ ਘਾਟ ਹੈ ਉਰੇ।
ਸਾਡਾ ਹੁਣ ਤੁਸੀਂ ਦੇਖ ਹੀ ਰਹੇ ਆਪਾਂ ਕਿੰਨੇ ਦਿਨ ਤੋਂ ਉੱਪਰੋਂ, ਕਿੰਨੇ ਦਿਨ ਤੋਂ ਇਹ ਅਸੀਂ ਸੈਰ ਕਰਨ ਆਉਂਦੇ ਆ।
ਸਫਾਈ ਵਧੂਗੀ।
ਓਕੇ।
ਠੀਕ ਹੈ ਨਾ ਜੀ?
ਕਿਉਂਕਿ ਸਾਰੇ ਪਾਸੇ ਸਫਾਈ ਦਾ ਬਹੁਤ ਬੁਰਾ ਹਾਲ ਹੈ, ਫੁੱਟਪਾਥਾਂ ਤੇ ਇਹਨਾਂ ਘਾਹ ਜੰਮਿਆ ਹੋਇਆ।
ਹੁਣ ਸਰਕਾਰ ਕਰਮਚਾਰੀ ਪ੍ਰੋਵਾਈਡ ਕਰਾਂਦੀ ਜੀ, ਕਰਮਚਾਰੀ ਹੋਣਗੇ ਤਾਂ ਸਫਾਈ ਹੋਊਗੀ। ਜਿਹੜੇ ਇੱਕ ਦੋ ਮੁੰਡਾ ਹੈਗਾ ਉਹ ਜਿਹੜੇ ਰੋਡ ਤੇ ਅਸੀਂ ਸੈਰ ਕਰਦੇ, ਉਹ ਤੇ ਉੱਤੇ ਲੱਗੇ ਰਹਿੰਦੇ ਨੇ ਵਿਚਾਰੇ। ਇੱਕ ਦੋ ਬੰਦਾ ਕਿੰਨਾ ਕੁ ਕੰਮ ਕਰੂਗਾ ਐਡੇ ਵੱਡੇ ਐਡੇ ਵੱਡੇ ਗਾਰਡਨ ਦੇ ਹੈ।
ਜਨਹਿਤ ਵਾਲੇ ਆ ਜੀ। ਉਹ ਵੀ ਸਫਾਈ ਵਾਲੇ ਜਨਹਿਤ ਵਾਲੇ ਹੈ, ਅੰਦਰ ਦੇ ਬੰਦੇ ਮੈਨੂੰ ਲੱਗਦਾ ਨਹੀਂ ਕੋਈ ਕਰਦਾ ਸਫਾਈ।
ਤੁਸੀਂ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਕੁਝ?
ਇਹ ਧਿਆਨ ਦਿਓ ਇਹਦੇ ਸਫਾਈ ਕਰਨੀ। ਵੈਸੇ ਤਾਂ ਸਾਰੇ ਸ਼ਹਿਰ 'ਚ ਹੀ ਇਹ ਹਾਲ ਹੈ ਤੇ ਉਰੇ ਪਾਰਟਿਕੂਲਰ ਉਹਦੇ ਸਵੇਰੇ ਬੰਦੇ ਕਿਸ ਪਰਪਸ ਲਈ ਆਉਂਦੇ ਆ, ਉਹ ਤਾਂ ਠੀਕ ਹੋਣਾ ਚਾਹੀਦਾ ਨਾ ਸਫਾਈ ਲਈ। ਚਲੋ ਮਹੱਲਿਆਂ 'ਚ ਆਪਾਂ ਦੇਖਦੇ ਹਾਂ, ਸ਼ਹਿਰ 'ਚ ਬੁਰਾ ਹਾਲ ਹੈ, ਕਲੋਨੀ ਦੇ ਵਿੱਚ ਪਾਣੀ ਖੜਾ ਹੀ ਹੈ, ਪਰ ਉਹ ਚਲੋ ਚੱਲ ਗਿਆ, ਲੇਕਿਨ ਇੱਥੇ ਜ਼ਰੂਰੀ ਹੈ ਜਿਹੜੀ ਫੋਰਸ ਹੈ ਇਹਨਾਂ ਕੋਲੇ, ਉਰੇ ਜ਼ਰੂਰ ਲਾ ਕੇ ਸਫਾਈ ਕਰਵਾਉਣ।
प्रॉपर्टी बेचने और खरीदने के लिए संपर्क करें फेयर डील प्रॉपर्टीज।